ਹੋ ਲਿਖਤ ਸੁਣ ਕੇ ਤਾਂ ਅਡਵਾਇਰ ਦਾ ਗਿਆ ਊਧਮ ਸਿੰਘ ਘਬਰਾ। ਗੋਰਿਆ ਕਰ ਬਕਵਾਸ ਤੂੰ ਬੰਦ ਓਏ, ਗੋਰਿਆ ਕਰ ਬਕਵਾਸ ਤੂੰ ਬੰਦ ਓਏ, ਮੈਂ ਤਾਂ ਗਿਆ ਪੰਜਾਬ ਚੋਂ ਆ। ਜੋ ਤੂੰ ਜਿਲ੍ਹਿਆ ਵਾਲੇ ਬਾਗ ਦੇ, ਜੋ ਤੂੰ ਜਿਲ੍ਹਿਆ ਵਾਲੇ ਬਾਗ ਦੇ ਵਿੱਚ ਆਇਆ ਕਹਿਰ ਕਮਾ, ਉਹ ਤੂੰ ਪੁੱਤ ਮਾਵਾਂ ਦੇ ਮਾਰ ਕੇ, ਉਹ ਤੂੰ ਪੁੱਤ ਮਾਵਾਂ ਦੇ ਮਾਰ ਕੇ, ਹਾਏ, ਉਹ ਤੂੰ ਪੁੱਤ ਮਾਵਾਂ ਦੇ ਮਾਰ ਕੇ, ਨਾਲੇ ਭੈਣਾਂ ਦੇ ਪਰਾ। ਉਹ ਤੂੰ ਕਰਕੇ ਸੁਹਾਗਣਾਂ ਰੰਡੀਆਂ, ਉਹ ਤੂੰ ਕਰਕੇ ਸੁਹਾਗਣਾਂ ਰੰਡੀਆਂ, ਇੱਥੇ ਰਿਹਾ ਜੀਭ ਚਲਾ। ਮੈਨੂੰ 21 ਸਾਲ ਨੇ ਹੋ ਗਏ, ਮੈਨੂੰ 21 ਸਾਲ ਨੇ ਹੋ ਗਏ, ਹੋਏ, ਮੈਨੂੰ 21 ਸਾਲ ਨੇ ਹੋ ਗਏ, ਤੇਰੇ ਪਿੱਛੇ ਰਿਹਾ ਮੈਂ ਆ। ਅੱਜ ਮੈਂ ਬਦਲਾ ਲੈਣਾ ਬਾਗ ਦਾ, ਓ ਮੈਂ ਬਦਲਾ ਲੈਣਾ ਬਾਗ ਦਾ, ਦੇਣੀ ਦੇਸ ਲਈ ਜਿੰਦ ਲਾ। ਐਨੀ ਕਹਿ ਕੇ ਊਧਮ ਸਿੰਘ ਨੇ, ਐਨੀ ਕਹਿ ਕੇ ਊਧਮ ਸਿੰਘ ਨੇ ਉਹ ਲਈ ਸਿੱਧੀ ਸਿੱਧ ਟਿਕਾ। ਉਹਨੇ ਝੱਟ ਦਾ ਘੋੜਾ ਦੱਬਤਾ, ਉਹਨੇ ਝੱਟ ਦਾ ਘੋੜਾ ਦੱਬਤਾ, ਦਿੱਤੇ ਦੋ ਨਿਸ਼ਾਨੇ ਲਾ। ਕੱਲੀ ਲਾਸ਼ ਗੋਰੇ ਦੀ ਰਹਿ ਗਈ, ਕੱਲੀ ਲਾਸ਼ ਗੋਰੇ ਦੀ ਰਹਿ ਗਈ, ਹਾਏ ਹਾਏ, ਕੱਲੀ ਲਾਸ਼ ਗੋਰੇ ਦੀ ਰਹਿ ਗਈ। ਗਿਆ ਪੌਰ ਉਡਾਰੀ ਲਾ, ਸ਼ੇਰ ਨੇ ਹਿੱਕ ਤੇ ਗੋਡਾ ਰੱਖ ਕੇ, ਸ਼ੇਰ ਨੇ ਹਿੱਕ ਤੇ ਗੋਡਾ ਰੱਖ ਕੇ, ਹੋਏ, ਸ਼ੇਰ ਨੇ ਹਿੱਕ ਤੇ ਗੋਡਾ ਰੱਖ ਕੇ ਦਿੱਤੇ ਦੋ ਨਿਸ਼ਾਨੇ ਲਾ। ਕੱਲੀ ਲਾਸ਼ ਗੋਰੇ ਦੀ ਰਹਿ ਗਈ, ਕੱਲੀ ਲਾਸ਼ ਗੋਰੇ ਦੀ ਰਹਿ ਗਈ, ਗਿਆ ਪੌਰ ਉਡਾਰੀ ਲਾ। ਓਹੋ ਮੇਜਰ ਰੰਗੀਲਿਆ ਸੋਹਣਿਆ, ਓਹੋ ਮੇਜਰ ਰੰਗੀਲਿਆ ਸੋਹਣਿਆ, ਤਾਂ ਹੀ ਰਹੀ ਏ ਦੁਨੀਆ ਗਾ, ਤਾਂ ਹੀ ਗਿਆ ਰੰਗੀਲਾ ਗਾ, ਤਾਂ ਹੀ ਗਿਆ ਰੰਗੀਲਾ ਗਾ।